ਠੀਕ ਹੈ, ਚਲੋ ਜਾਓ ਬਾਹਰ, ਚਲੋ ਹੋ ਜਾਓ ਬਾਹਰ ਪੁੱਤ। ਕਿਰਪਾ ਕਰੀ ਮਹਾਰਾਜ।
ਲਓ ਜੀ ਬਾਈ, ਪਨੀਰੀ ਬੀਜਣ ਵਾਲੇ ਬੰਦੇ ਪਹੁੰਚ ਗਏ। ਬਾਪੂ, ਵੀਰ, ਬੱਚੇ ਵੀ ਨਾਲੇ ਆਏ ਆ।
ਸਤਿ ਸ਼੍ਰੀ ਅਕਾਲ।
ਬਾਪੂ ਹੀ ਲੈ ਬਾਈ ਮਾਲ ਲਿਆਇਆ।
ਲਓ ਬਾਈ, ਸਤਿ ਸ਼੍ਰੀ ਅਕਾਲ ਜੀ। ਥੋੜਾ ਜਿਹਾ ਰੱਖ ਲਵਾਂ ਬਲੌਗ ਆ ਗਿਆ।
ਹਾਂ, ਇੱਧਰ ਤਾਂ ਉਹ ਕੰਮ ਹੋਇਆ ਪਿਆ ਜਿੱਕਣਾ ਭੇਡਾਂ ਨਾਲ ਗਧਾ ਹੁੰਦਾ ਏ
ਮੋਢਾ ਕੱਟਣ ਵਾਲਾ ਹੋ ਗਿਆ।
ਵੀ ਸਮਾਨ ਲੋਡ ਕਰਿਆ ਹੁੰਦਾ। ਹਾਂ ਵੀ ਜਸ਼ਨ, ਕਿਆ ਬੀਜਣਾ?
ਮੇਰੇ ਲਈ ਸਾਨੂੰ ਫਿਰ ਸਤਿ ਸ਼੍ਰੀ ਅਕਾਲ ਜੀ।
ਪਨੀਰੀ।
ਹਾਂਜੀ।
ਗੱਡੀਆਂ ਬਾਈ ਲੋਡ ਹੋ ਕੇ ਆਈ।
ਅਮਨ,
ਉਹ ਪਰਲੀ ਸਾਈਡ ਬੀਜਣੀ ਜੀ।
ਬਾਲਟੀ ਚੱਕ ਲਿਆ।
ਹਾਂਜੀ, ਆ ਗਿਆ ਸਮਾਨ।
ਆ ਲਾ।
ਹਾਂ, ਕਿਆ ਕਹਾਣਾ
ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈਂ, ਨੱਕਾ ਵੀ ਕਰ ਦੇਣਾ।
ਨਾ
ਠੀਕ ਆ। ਲੈ ਬਾਈ, ਆ ਗਿਆ ਤਾਰਾ ਮੀਰਾ ਪਨੀਰੀ ਵਾਲਾ।
ਸਮਾਨ।
ਹਾਂ, ਹਲੋ ਬਾਈ, ਹਾਲੇ ਰਲਾਉਣਾ ਹੋਈ ਹੈ ਸਾਰਾ ਕੁਛ।
ਆਈਟਮਾਂ ਕਈ ਆ।
ਸਤਰੰਗੀ ਕਹਿੰਦੇ ਨਹੀਂ ਕਹਿੰਦੇ, ਮਿਕਸ ਸਬਜ਼ੀ ਮੰਗਦੀ ਹੈ ਹਰੇਕ ਚੀਜ਼। ਭਾਣਜਾ ਵੀ ਆਇਆ ਅੱਜ ਤਾਂ।
ਹਾਂ ਵੀ, ਕਿਆ ਹਾਲ ਹੈ? ਕਿਆ ਨਾਮ ਹੈ?
ਮਾਨਸੂਦਾ ਸਿੰਘ।
ਮਨ ਸੁਖਜੋਤ ਸਿੰਘ ਮੱਲੀ।
ਹਾਂਜੀ।
ਦੂਏ ਬੰਦੇ ਕਿੱਥੇ ਗਏ ਦੋਵੇਂ ਆਪਣੇ?
ਉਹ ਆਂਦੇ।
ਉਹ ਲੱਗੇ ਵੇ ਬਾਈ ਬਾਬੇ ਨਾਲ ਉਧਰ।
ਬਾਕੀ ਭਾਈ ਮੌਸਮ ਵੀ ਖਰਾਬ ਆ, ਬੱਦਲ ਜਿਹਾ ਵੀ ਹੋਇਆ ਪਿਆ, ਖਬਰੇ ਸਾਡੀ ਪਨੀਰੀ ਪਾ ਮੀਂਹ ਹੀ ਪੈਣਾ ਏ।
ਮੌਸਮ ਵੀ ਖਰਾਬ ਹੋ ਗਿਆ ਸਾਰਾ ਹੀ, ਠੀਕ ਨੀ?
ਮੀਂਹ ਵੀ ਪੈ ਸਕਦਾ।
ਚਲੋ ਬਾਈ, ਕੋਈ ਨੀ, ਮੀਂਹ ਤਾਂ ਜ਼ਰੂਰੀ ਹੈ ਫਸਲਾਂ ਖਾਤਰ, ਸਾਰੀਆਂ ਖਾਤਰ।
ਬਾਕੀ ਭਾਈ ਆ ਬਾਰਡਰ ਕਰਤਾ ਤਾ, ਲਿਫਾਫੇ ਬੰਨਤੇ ਤੇ ਜੈਡ ਸਿਕਿਉਰਟੀ ਬਣਾ
ਹਾਂਜੀ ਹਾਂਜੀ, ਹਾਂ ਹਾਂ, ਠੀਕ ਹੈ ਜੀ, ਠੀਕ ਹੈ। ਉਧਰ ਉਹ ਆ ਗਿਆ ਲੈਵਲ ਵਾਲੇ ਸੀ।
ਪੱਧਰਾ ਕਰਨ। ਹੋਰ ਕਹੀ ਨੱਕੇ ਪਰੇ ਪਈ ਆ, ਬਣਾ ਲੈ
ਚੱਲ।
ਨੱਕਾ ਤਿਆਰ ਕਰਨਾ ਬਾਈ। ਆਹ ਸਾਈਡ 26 ਬੀਜ ਲੂੰਗੇ, ਆਹ ਸਾਈਡ ਦੂਆ ਬੀਜ ਉਹ ਬੀਜਣਾ, ਦੋ ਬੀਜ ਹੈ।
ਉਹ ਆ ਜਾਓ ਰੇ, ਆ ਜਾਓ।
ਅਸੀਂ ਆਪਣੇ ਵਾਲੀ ਆਉਣੀ ਸੀ।
ਆਹ ਕਹੀ ਇਹਨੇ, ਇਹਦੇ ਕੇ ਬਣਾ ਲਾ ਤੂੰ, ਤੇਰੇ ਕੋਲ ਪਈ ਐ।
ਚਲੋ ਜੀ।
ਭੱਜਿਆ ਦੇ ਕਿੱਧਰ ਨੂੰ ਗਈ ਐ? ਆ ਗਏ। ਨੱਕਾ ਤਿਆਰੀ ਕਰਨੀ ਬਾਈ ਪਨੀਰੀ।
ਉਹ ਵੀ ਆ ਗਿਆ ਇੱਕ ਮੁੰਡਾ।
ਨੱਕਾ ਦਾ ਮਿੰਟ 'ਚ ਤਿਆਰ ਹੋ ਜਾਣਾ। ਨੱਕੇ ਦਾ ਨੀ ਕੋਈ ਵੀ ਚੱਕਰ। ਆ ਨੱਕੇ ਨੂੰ ਵੀ ਦੇਖ ਕੇ ਹੱਥ ਪਾਉਣਾ ਚਾਹੀਦਾ।
ਸੱਪ ਸਪੋਲੀਆ ਇੱਥੇ ਹੀ ਹੁੰਦੇ ਆ।
ਹਾਂ, ਗਿੱਲੇ 'ਚ ਰਹਿੰਦੇ ਆ ਸੱਪ। ਹਨਾ ਭਾਣ ਗਿਆ,
ਗਰਮੀ ਜ਼ਿਆਦਾ ਬਾਈ।
ਹਾਂਜੀ।
ਗਿੱਲੇ 'ਚ ਰਹਿੰਦੇ ਆ।
ਹਾਂਜੀ।
ਕੋਬਰਾ।
ਤਾਂ ਨਾ ਇਹਦਾ ਕਣਕ ਦਾ ਖੁੱਲਿਆ ਵਾ ਨੱਕਾ।
ਕੋਬਰਾ ਇੱਥੇ ਥੋੜੀ ਹੁੰਦੇ ਆ, ਉਹਦਾ ਜ਼ਿਆਦਾ ਪਾਣੀ ਚ ਹੁੰਦੇ ਆ।
ਹਾਂ,
ਇੱਥੇ ਤਾਂ ਨੋਰਮਲ ਸੱਪ ਹੁੰਦੇ ਆ।
ਕਿਹੜੇ?
ਜ਼ਹਿਰ ਵਾਲੇ ਨੋਰਮਲ।
ਲੈ, ਜ਼ਹਿਰ ਵਾਲਾ ਕੋਬਰਾ ਹੀ ਹੁੰਦਾ ਏ, ਹੋਰ ਕਿਹੜਾ ਹੁੰਦਾ ਏ?
ਕੋਬਰੇ 'ਚ ਫਰਕ ਹੈ। ਪੰਮੂ ਸੱਪ ਦੇਖਿਆ ਕਰੇ ਕੋਬਰਾ ਟੀਵੀ
ਕਈ ਵਾਰ ਕੋਬਰਾ ਵੀ ਹੋ ਜਾਂਦੇ ਆ।
ਕੱਬੇ ਦਾ ਦੇਖਿਆ
'ਚ ਦੇਖਿਆ ਕਿੱਕਣ ਡੰਗ ਮਾਰਦਾ।
ਕਿਹੜਾ ਏ?
ਸੱਪ।
ਬਾਬਾ ਕੀ ਕਰਦਾ ਅੱਗੇ ਪੁੱਛੀ ਤਾਂ।
ਉਹ ਥੱਲੇ ਗੱਡੀ ਪਰ ਪੈਰ ਰੱਖ ਹੋ ਗਿਆ ਤਾਂ। ਆਇਓ ਆਇਓ।
ਅੰਦਰ ਹੈ। ਅੰਦਰ।
ਉਹ ਵਾੜਤੀ ਪਲਟਨ ਅੰਦਰ। ਆ ਜਿਹੜੀ ਉੱਚੀ ਉੱਚੀ ਆਇਆ ਕਰਦੇ ਆ।
ਐ ਜਿੰਦਾ ਮਾਰਿਆ ਪਈ ਐ। ਅੱਗੇ ਨਿਆਣੇ ਬਈ ਪੱਧਰਾ ਕਰਨਾ।
ਹੈ ਆ ਬਣਾ ਦੀ ਇੱਕ ਜਣਾ ਮੂਹਰੇ ਤੇ। ਬਸ ਤੁਸੀਂ ਐਂ ਦੇਖ ਲਓ ਵੀ ਬਾਕੀ ਨੱਕੇ ਬੰਦ ਆ।
ਬੰਦੇ ਉਧਰ ਤੇ, ਬਸ ਤੂੰ ਚਾਲੂ ਕਰ ਬਸ।
ਨਾ ਪੈਰਾਂ ਕਰਕੇ ਉੱਚਾ ਨੀਵਾਂ ਹੋਇਆ ਸਭ ਦੇ ਉੱਤੇ।
ਹਾਂ, ਕੀ ਹੋਇਆ ਪਿਆ? ਉੱਚਾ ਨੀਵਾਂ ਕਿੱਥੇ ਹੋ ਗਿਆ?
ਉੱਥੇ ਪੈੜਾਂ ਖਾਸੀਆਂ ਪਈਆਂ ਹੋਈਆਂ।
ਕੌਣ ਤੁਰ ਗਿਆ?
ਪਤਾ ਨਹੀਂ ਕੌਣ ਆਂਦਾ ਹੈ।
ਆਦੀਆਂ ਪੈੜਾਂ।
ਆ ਪੈੜਾਂ ਜਿਹੀਆਂ ਪਈਆਂ ਹੋਈਆਂ ਇੱਥੇ।
ਪੰਮੂ ਗਰਮੀ ਤਾਂ ਨੀ ਲੱਗਦੀ? ਨੰਗੇ ਪੈਰ ਚੱਪਲਾਂ
ਗਰਮੀ ਨਹੀਂ, ਪੈਰ ਜਲਦੇ ਆ।
ਚੱਪਲਾਂ ਪਾਉਣੀਆਂ ਨਹੀਂ ਹੈਗੀਆਂ। ਵੱਟ ਪਾ ਨਾ ਚੜੋ, ਥੱਲੇ ਪੈਰ ਦੇਖ, ਪਿੱਛੇ ਹੋਇਆ ਰੱਸੀ ਦੇ ਵਿੱਚ ਹੋ ਜਾਓ।
ਨਾ।
ਲਓ ਜੀ ਬਾਈ, ਪਾਣੀ ਆ ਗਿਆ। ਬਾਪੂ ਨੇ ਚਲਾਤੀ ਮੋਟਰ, ਬੰਦੇ ਬਾਹਰ ਬਿਠਾਤੇ ਇੱਧਰ।
ਵਾਹਿਗੁਰੂ ਸੱਚਾ ਪਾਤਸ਼ਾਹ।
ਦੇਸੀ ਰੇ ਰੁੜਦਾ ਫਿਰਦਾ ਮੂਰੇ ਮੂਰੇ।
ਦੇਸੀ ਰੇ ਰੁੜਦਾ ਫਿਰਦਾ ਮੂਰੇ ਮੂਰੇ।
ਮਾਮਾ ਜੀ, ਪਾਣੀ ਤਾਂ ਬਹੁਤ ਤੇਜ਼ ਆ ਇਹ।
ਪਾਣੀ ਤੇਜ਼ ਆ।
ਮੋਟਰ ਤੋਂ ਵੀ ਜ਼ਿਆਦਾ ਤੇਜ਼ ਹੈ ਤਾਂ।
ਬਾ ਭਰ ਜਾਣਾ 2 ਮਿੰਟ ਚ।
5 ਮਿੰਟ ਦੀ ਵੇਲ ਆ ਸਾਰੀ।
ਉੱਪਰ ਤੇ ਮੀਂਹ ਦਾ ਵੀ ਮੈਨੂੰ 5 ਮਿੰਟ ਦਾ ਹੀ ਕੰਮ ਲੱਗਦਾ, ਖਬਰੇ ਰੁਕਣਾ ਹੀ ਪੈਣਾ ਹੈ।
ਹੈ ਪਾਣੀ ਦਾ ਪੱਧਰਾ ਜਾ ਰਿਹਾ ਹਲੇ।
ਜਿਕਨ ਲੇਜ਼ਰ ਹੋਇਆ ਹੁੰਦਾ ਐਂ ਜਾ ਰਿਹਾ ਪਾਣੀ ਬਈ। ਹਾਂ, ਸਪੀਡ ਹੈਗੀ ਜੋਤ ਪਾਣੀ ਦੀ?
ਹੂੰ।
ਤੇਜ਼ ਹੈ?
ਬਹੁਤ ਤੇਜ਼।
ਹਾਂ, ਕਿੰਨਾ ਕੁ?
ਬਹੁਤ।
ਬਾਈ ਭੱਜਿਆ ਜਾਂਦਾ ਪਾਣੀ।
ਜਿਵੇਂ ਹੜ੍ਹ ਆ ਗਏ ਹੁੰਦੇ ਆ ਖੇਤਾਂ 'ਚ। ਤਿੰਨ ਚਾਰ। ਇਹ ਕਿਆ ਆਪਾਂ ਨੇ ਹਾਂ, ਸਾਨੂੰ ਮੰਮੀ ਏਦਾਂ ਮੂੰਹ ਹੱਥ ਰੱਖ ਲੈਂਦੇ ਆ, ਉਂਗਲੀ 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 ਏਦਾਂ ਦਾ ਕਰ ਦਿੰਦੇ ਆ। ਹਾਂ, ਦੇਖ ਦੇਖ, ਏਦਾਂ ਉਂਗਲੀ ਉਂਗਲੀ ਰੱਖ ਦਿੰਦੇ ਏਦਾਂ ਦਾ, ਉਹਦੇ ਪੁਰਜੇ ਇਕੱਠਾ ਗੁੱਸਾ ਬਣਾ ਹੁੰਦਾ ਨਾ, ਤੇ ਏਦਾਂ ਕਰਕੇ ਚੋਪ ਦਿੰਦੇ ਆ। ਤੁਰਦਾ ਬਸ ਬਾਈ, ਇਹਦਾ ਖਤਮ ਹੁਣ। ਇਹਦੀ ਵਾਰੀ ਆ।
ਚੱਲ ਪਿਆ ਕੰਮ ਬਾਈ, ਚੱਲਦੇ ਪਾਣੀ 'ਚ ਵੀ ਲੇਜ਼ਰ ਕਰਾ ਹੋਣ ਲੱਗ ਗਿਆ।
ਉਸ ਉਸ ਨਾ।
ਇੱਧਰ ਨਿਆਣੇ ਆਪਣੇ ਲੱਗ ਗਏ ਖੇਲਣ ਜੀ ਮਿੱਟੀ ਗੱਲ।
ਆਉ। ਪਾਣੀ ਤਾਂ ਬਹੁਤ ਤੇਜ਼ੀ ਨਾਲ ਫੈਲ ਰਿਹਾ। ਉਹ ਕਿੰਨੇ ਪੈਸੇ ਹੋ ਗਏ? ਕਿੰਨੇ ਪੈਸੇ ਹੋ ਗਏ?
ਪੈੜਾ ਪੈਂਦੀ ਯਾਰ, ਹੁਣ ਨਾ ਵਿੱਚ ਵੜੋ ਕਿਤੇ ਨਹੀਂ, ਪੱਧਰਾ ਹੀ ਹੈ। ਹਾਂ, ਕੀ ਲੈਣਾ?
ਨਹੀਂ ਨਹੀਂ ਬਾਈ, ਇੱਥੇ ਤੇ ਫੜ ਲਓ। ਦੋ ਦੋ ਛਿੱਟੇ ਚੱਲ ਚੱਲ।
ਦੇ ਦੋ ਦੇ ਦੋ ਦੇ ਦੋ ਦੇ ਦੋ ਹੁਣ ਦੇ ਦੋ
ਦਵਾਈ ਵਾਲੀ ਆ ਇਹ, ਨਹੀਂ ਬਣਾ ਦੇ ਦੇਣੀ
ਦੇ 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 ਦੇ। ਪਾਪਾ ਮਮਾ, ਚੱਲ ਪਾਪਾ ਜੀ ਦੇ ਦੋ, ਅਸੀਂ ਉਹ ਗੇੜੂੰਗੇ।
ਨਹੀਂ ਬਸ। ਕਿੱਥੇ ਕਰ ਜਵਾਕਾਂ ਲੱਗਾ ਤੁਹਾਡੇ
ਦਾਦੀ ਜੀ।
ਤੇਰਾ ਕੁੱਤਾ ਇੱਕ ਤਾਂ ਪਹਿਲਾਂ ਹੀ
ਉਹ ਗੇੜੂੰਗੇ, ਉਹ ਗੇੜੂੰਗੇ ਜਿਹੜੀ ਉਹਦੇ ਚ।
ਤੈਨੂੰ ਕਰਤਾ ਉਹੀ ਕੰਮ।
ਹਾਂ, ਕਰਤਾ ਕਰਤਾ ਉਹੀ ਕੰਮ ਦੀ ਕੰਮ ਤੋਂ ਡਰਦਾ ਸੀ। ਹਾਂ, ਕਰਤਾ ਕਰਤਾ। ਉਹ ਦੇ, ਉਹ ਦੇ ਦੇ। ਚਲੋ ਚਲੋ ਚਲੋ। ਨੌ ਅੱਧਾ ਆਮਾ ਆਜਾ।
ਇੱਧਰ ਲੈ ਕਰ ਦੇ ਮੜਿਆ ਪਿੱਛੇ। ਲੋ ਬਾਈ, ਲੱਗਾ ਕੰਮ ਸ਼ੁਰੂ ਹੋਣ।
ਮੈਂ ਜਾ ਰਿਹਾ ਮੈਂ ਅਸੀਂ ਵੀ ਜਾਣਗੇ।
ਆਇਓ
ਬੱਟਾਂ ਤਾਂ ਬੱਟਾਂ ਪੈ ਦੇਖ ਕੇ ਰੱਖਿਓ
ਬੱਟਾਂ ਪਰ ਪੈਰ ਦੇਖ ਕੇ ਪਹਿਲਾਂ ਮੱਥਾ ਟੇਕੋ ਸਾਰੇ। ਦੇਖਦਾ ਚਲੋ ਤੇ ਵਾਹਿਗੁਰੂ।
ਬਾਈ। ਇੱਕ ਵਾਰ ਲੈ ਕੇ ਛਿੱਟਾ ਆ ਜਾਓ ਫਿਰ।
ਤੇ ਵਿੱਚ ਗੇਰ ਵਿੱਚ ਹੈ ਨਾ ਪਾਣੀ ਦੇ ਵਿੱਚ ਖਾਲ ਦਿਓ। ਚਲੋ ਜਾਓ, ਠੀਕ ਹੈ, ਚਲੋ ਜਾਓ ਬਾਹਰ, ਚਲੋ ਹੋ ਜਾਓ ਬਾਹਰ ਪੁੱਤ। ਵਾਹਿਗੁਰੂ ਕਿਰਪਾ ਕਰੇ ਮਹਾਰਾਜ।
ਹੋਰ ਦੇ ਦੇ।
ਹੈਂ?
ਹੋਰ।
ਚੱਲ ਇੰਨਾ ਕੁ ਲੈ ਕੇ ਚੱਲ, ਜਾਓ ਬਸ, ਜਾਓ ਜਾਓ।
ਹੋਰ ਨਹੀਂ ਆਉਂਦੀ ਮੈਂ।
ਉਹਨੂੰ ਕਿਹਾ ਕਿਹਾ ਪਾਪਾ ਨੇ ਹੁਣ।
ਲਓ ਜੀ ਬਾਈ, 30 ਵਾਰ ਛਿੱਟਾ ਦੇਣਾ ਹੋਣ ਲੱਗਿਆ। ਇੱਕ ਵਾਰ ਆਪਾਂ ਨੇ ਵੀ ਦੇ ਦਿੱਤਾ, ਲਾਸਟ ਵਾਰ ਦਾ ਛਿੱਟਾ ਹੁਣ। ਵਿੱਚ ਨਹੀਂ ਵੜੇ ਬਾਈ, ਸਾਈਡਾਂ ਪਰ ਤੇ ਛਿੱਟਾ ਦੇ ਦਿੱਤਾ। ਤਿੰਨ ਵਾਰ ਕਿ ਚਾਰ ਵਾਰ? ਚੌਥੀ ਵਾਰ ਇਹ।
ਚੌਥੀ ਵਾਰ ਹੀ ਆ ਹੁਣ।
ਹੂੰ।
ਇੱਕ ਵਾਰ ਤੈਂ ਦਿੱਤਾ, ਤਿੰਨ ਵਾਰ ਮੈਂ।
ਹੂੰ, ਤੀਰਾ ਹੋ ਗਿਆ। ਬਾਕੀ ਉਹ ਤੁਸੀਂ ਦੇਖ ਸਕਦੇ ਵਿੱਚ 15 ਗਿਰਿਆ ਵੈਨ। ਬਾਕੀ ਮਾੜਾ ਮੋਟਾ ਬਾਈ ਇੱਧਰ ਵੀ ਗਿਰੇ ਜਾਂਦਾ, ਦੇਖੋ ਵੱਟ ਦੇ ਲਾਗ ਲਾਗ।